ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਜਨਮ ਅਸਥਾਨ ਸੰਤ ਬਾਬਾ ਨਿਧਾਨ ਸਿੰਘ ਜੀ ਪਿੰਡ ਨਡਾਲੋਂ, ਜਿਸ ਅਸਥਾਨ ਦੀ Karsewa ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜੋ ਸਤਿਗੁਰਾਂ ਨੇ ਵਰ ਬਖਸ਼ਿਆ ਸ੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਜੀਆਂ ਨੂੰ, ਖੀਸਾ ਮੇਰਾ ਹੱਥ ਤੇਰਾ ਦੀਆਂ ਬਰਕਤਾਂ ਦੇ ਨਾਲ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸ੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ, ਜਥੇਦਾਰ ਬਾਬਾ ਗੁਰਮੀਤ ਸਿੰਘ ਜੀ, Karsewa Langar sahib ਸ੍ਰੀ ਹਜੂਰ ਸਾਹਿਬ ਵੱਲੋਂ। ਇਹ ਉਹ ਸਥਾਨ ਹੈ ਜਿੱਥੇ ਅਠਾਰਾਂ ਸੌ ਬਿਆਸੀ ਈਸਵੀ ਨੂੰ ਸ੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਜੀਆਂ ਦਾ ਪਿਤਾ ਸਰਦਾਰ ਉੱਤਮ ਸਿੰਘ ਜੀ, ਮਾਤਾ ਗੁਲਾਬ ਕੌਰ ਜੀ ਦੇ ਗ੍ਰਹਿ ਵਿਖੇ ਪਿੰਡ ਨਡਾਲੋਂ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ।
ਜੋ ਤਨ ਰਤੇ ਰੱਬ ਸਿਉ, ਤਿਨ ਤਨ ਰਸ ਨ ਹੋਏ। ਮਹਲਾ ਤੀਜਾ। ਜੋ ਤੈ ਅਵਸਰ ਆਵੈ, ਤਿਨ ਭੋਗ ਰਸ ਨ ਹੋਏ। ਭੈ ਪਈਐ ਨਾਹੀ ਹੋਏ, ਲੋਭ ਰਸ ਰਸੋ ਜਾਏ। ਭੋਗ ਰੂਪ ਮੈਲ ਗਵਾਏ। ਨਾਨਕ ਤੇ ਜਨਮ ਸੋਹਣੀ, ਨਾਨਕ ਕਹਿੰਦੀ ਗੋਰ ਮੈਂ ਕਹੈ ਨਾਹੀ ਆਸ। ਫਰੀਦਾ ਸਿਰ ਭਲਿਆ ਦਾੜੀ ਫਲੀ, ਮਾਣੈ ਕਿਆ ਰਲੀਆ। ਫਰੀਦਾ ਕੋਟੈ ਸੁਕਣ ਚੇਤੜਾ, ਚਿਤ ਧਰ ਪਾਈ ਜਾਏ ਸਮਾਲ। ਜਿਤੈ ਕੋ ਵੰਜਣਾ ਤਾਰ, ਮਤ ਸ਼ਰਮਿੰਦਾ ਕੀ ਗਈ, ਪਾਈ ਲੈ ਦਰਬਾਰ। ਗੁਰਲੇ ਨਾਨੋ ਲੋੜੀਐ, ਮੈਂ ਦਾ ਵੇਸ। ਗੁਣਹੀ ਪਰਿਆ ਜਾਤਨਾ ਲੋਕ ਕੈ ਸੰਦੇਸ਼। ਸਤੀ ਉਤਰ ਨ ਪਲਵੈ ਜੀਜਲ ਕੀਤੀ ਦੇਸ। ਫਰੀਦਾ ਫਰੀਦਾ ਤੇਰੋ ਪਛਤਾਉ ਵਤ ਸਵਾਰੀ ਨਾ ਪੀਐ। ਕਲਰ ਕੇਰੀ ਸਫਰੀ ਆਏ ਮਨ ਤੇ ਹੱਥ ਜਿੰਦ। ਹੱਥ ਜੋੜ ਕੇ ਦਰੈ ਪਰਿਆ ਲੋਕ ਵਿਡਾਰਨ ਜਾਈ। ਗੈਬਾ ਲੋਕ ਨ ਜਾਵੰਦਾ ਨ ਭੋਜਾ ਖਾਏ। ਤੜਫ ਗਈਆਂ ਪੱਖੀਆਂ ਜਿਸੋ ਪਾਏ ਫਲ। ਫਰੀਦਾ ਹਰ ਭਰਿਆ ਵੀ ਚਲਦੀ ਸੱਚੇ ਪਉ ਕੱਲ। ਫਰੀਦਾ ਤੈ ਕਰਨਾ ਕੀ ਅੱਜ। ਫਰੀਦਾ ਕਾਣੀ ਕੜੀ ਸਵਨਵੀ ਟੁੱਟੀ ਨਾਗਰ ਲੱਜ। ਜੋ ਸਜਣ ਕੋਈ ਪਾਰ ਤੇ ਦੇਖੋ ਆਵੇ ਅੱਜ। ਫਰੀਦਾ ਬੇਨਵਾ ਜੱਟ।